ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਇਸ ਵੇਲੇ ਸਵੇਰ ਦੇ ਲਗਭਗ ਸੱਤ ਵਜੇ ਨੇ ਔਰ ਅੱਜ ਅਸੀਂ ਪਹੁੰਚ ਚੁੱਕੇ ਹਾਂ ਭਾਰਤ ਪਾਕਿਸਤਾਨ ਸਰਹੱਦ ਦੀ ਜ਼ੀਰੋ ਰੇਖਾ ਤੇ ਪਿੰਡ ਭੋਪਾਲਪੁਰ ਵਿਖੇ। ਦੱਸ ਦਈਏ ਕਿ ਰਾਤ ਨੂੰ ਅ, ਪਹਿਲੇ ਤਾਂ ਤਿੰਨ ਦਿਨ ਤੋਂ ਲਗਾਤਾਰ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਔਰ ਪਠਾਨਕੋਟ ਦੇ ਵਿੱਚ ਹੈਵੀ ਸ਼ੈਲਿੰਗ ਕਰਕੇ, ਹੈਵੀ ਜੋ ਮਿਜ਼ਾਈਲਾਂ ਭੇਜ ਕੇ ਪਾਕਿਸਤਾਨ ਦੀ ਵੱਲੋਂ ਜੋ ਹੈ ਪਠਾਨਕੋਟ ਦੇ ਏਅਰ ਬੇਸ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮਮੂਨ ਕੈਂਟ ਤੇ ਵੀ ਹਮਲਾ ਕੀਤਾ ਗਿਆ, ਗੁਰਦਾਸਪੁਰ 'ਚ ਵੀ ਹਮਲਾ ਕੀਤਾ ਗਿਆ। ਦੱਸ ਦਈਏ ਕਿ ਤਿੰਨ ਦਿਨ ਤੱਕ ਇਸ ਜੋ ਬਮਿਆਲ ਸੈਕਟਰ ਹੈ, ਇਸ ਦੇ ਵਿੱਚ ਲਗਭਗ ਮਾਹੌਲ ਠੀਕ ਸੀਗਾ, ਕਿਸੇ ਵੀ ਤਰ੍ਹਾਂ ਦੀ ਕੋਈ ਫਾਇਰਿੰਗ ਜਾਂ ਸ਼ੈਲਿੰਗ ਦੀ ਆਵਾਜ਼ ਨਹੀਂ ਸੀਗੀ। ਲੇਕਿਨ ਬੀਤੀ ਰਾਤ ਲਗਾਤਾਰ ਇਸ ਖੇਤਰ ਦੇ ਵਿੱਚ ਵੀ ਡਰੋਨ ਐਕਟੀਵਿਟੀਆਂ ਦੇਖੀਆਂ ਗਈਆਂ ਔਰ ਲਗਾਤਾਰ ਜੋ ਹੈ ਇਸ ਖੇਤਰ ਦੇ ਵਿੱਚ ਫਾਇਰਿੰਗ ਹੋਈ ਹੈ, ਜਿਹਦੇ ਚਲਦੇ ਇਹ ਖੇਤਰ ਦੇ ਲੋਕ ਇਸ ਵੇਲੇ ਪੂਰਨ ਰੂਪ ਨਾਲ ਸਹਿਮੇ ਹੋਏ ਨੇ ਔਰ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ। ਅੱਜ ਆਪਾਂ ਲੈ ਕੇ ਆਏ ਹਾਂ ਪਿੰਡ ਭੋਪਾਲਪੁਰ ਵਿਖੇ। ਇੱਥੇ ਦੱਸ ਦਵਾਂਗੇ ਕਿ ਲੋਕਾਂ ਦੇ ਵਿੱਚ ਇੱਕ ਮਨਸ਼ਾ ਹੈ ਕਿ ਹਾਲੇ ਤੱਕ ਜੋ ਹੈ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਹਾਲੇ ਤੱਕ ਇਹਨਾਂ ਨੂੰ ਇੰਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ ਵੀ ਪਿੰਡ ਖਾਲੀ ਕਰਨ ਲਈ ਨਹੀਂ ਕਿਹਾ ਔਰ ਇਹਨਾਂ ਦੇ ਵੱਲੋਂ ਆਪਣੇ ਤੌਰ ਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਛੱਡ ਦਿੱਤਾ ਗਿਆ ਔਰ ਚੰਦ ਹੀ ਲੋਕ ਪਿੰਡਾਂ ਦੇ ਵਿੱਚ ਬਚੇ ਨੇ, ਉਹ ਵੀ ਜੋ ਨੇ ਆਪਣੇ ਪਸ਼ੂਆਂ ਦੀ ਦੇਖਭਾਲ ਕਰਨ ਦੇ ਲਈ। ਲੋਕਾਂ ਦੇ ਵਿੱਚ ਮਲਾਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਹਾਲੇ ਤੱਕ ਸਾਡੇ ਕੋਲ ਨਹੀਂ ਹੈ। ਅਸੀਂ ਪਹਿਲਾਂ ਤਾਂ ਸਰਕਾਰਾਂ ਜੋ ਹੁੰਦੀਆਂ ਸੀਗੀਆਂ, ਜੋ ਪਹਿਲਾਂ ਪ੍ਰਸ਼ਾਸਨ ਸੀਗਾ, ਕਿ ਕਦੇ ਵੀ ਇਵੇਂ ਦੇ ਹਾਲਾਤ ਹੁੰਦੇ ਸੀ ਤਾਂ ਕੋਈ ਸ਼ਿਵਰ ਸੈਂਟਰ ਬਣਾਇਆ ਜਾਂਦਾ ਸੀ, ਸਾਨੂੰ ਸ਼ਿਫਟ ਕੀਤਾ ਜਾਂਦਾ ਸੀ, ਉੱਥੇ ਸਾਡਾ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਕੀਤਾ ਜਾਂਦਾ ਸੀ। ਲੇਕਿਨ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਇਵੇਂ ਦੀ ਕੋਸ਼ਿਸ਼ ਜੋ ਹੈ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਸੋ ਇਹ ਭੋਪਾਲਪੁਰ ਪਿੰਡ ਹੈ, ਸਾਹਮਣੇ ਮੇਰੇ ਇਸ ਵੇਲੇ ਬਾਰਡਰ ਹੈ। ਦੱਸ ਦਈਏ ਲਗਭਗ ਇੱਥੋਂ ਪੰਜ ਸੌ ਮੀਟਰ ਦੂਰੀ ਬਾਰਡਰ ਹੋਵੇਗਾ ਔਰ ਇੱਥੋਂ ਦੇ ਲੋਕ ਸਹਿਮੇ ਹੋਏ ਨੇ। ਨਾ ਤਾਂ ਇਹਨਾਂ ਕੋਲ ਕੋਈ ਮੋਰਚਾ ਹੈ ਜਿੱਥੇ ਰਾਤ ਨੂੰ ਬਹਿ ਸਕਣ, ਸੇਫਟੀ ਮਹਿਸੂਸ ਕਰ ਸਕਣ। ਸੋ ਉਹਨਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਸੋਹਣ ਸਿੰਘ।
ਇਹ ਕਿੰਨੀ ਦੂਰ ਹੈ ਇੱਥੋਂ ਬਾਰਡਰ ਤੁਹਾਡੇ ਪਿੰਡ ਤੋਂ ਜੀ?
ਇਹ ਲਗਭਗ ਪੰਜ ਛੇ ਸੌ ਮੀਟਰ।
ਹਾਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਰਾਤ ਨੂੰ ਫਾਇਰਿੰਗ ਹੋਈ ਹੈ ਔਰ ਬੜੀ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ। ਪਿੰਡ ਦਾ ਕੀ ਮਾਹੌਲ ਹੈ? ਕਿੰਨੇ ਜੋ ਪਰਿਵਾਰਕ ਲੋਕ ਨੇ, ਕਿੰਨੇ ਕੁ ਸ਼ਿਫਟ ਕਰ ਚੁੱਕੇ ਨੇ?
ਜੇ ਛੋਟੇ ਬੱਚੇ ਆ, ਜੋ ਮਤਲਬ ਇਸ ਚੀਜ਼ ਨੂੰ, ਬੰਬ ਨੂੰ ਸਹਿਣ ਨਹੀਂ ਕਰ ਸਕਦੇ, ਆਵਾਜ਼ ਨੂੰ, ਉਹਨਾਂ ਨੂੰ ਸਭ ਨੂੰ ਪਿੱਛੇ ਕੀਤਾ ਗਿਆ, ਕੋਈ ਰਿਸ਼ਤੇਦਾਰਾਂ ਦੇ ਘਰ, ਕੋਈ ਕਿਤੇ।
ਕਿੰਨੀ ਆਬਾਦੀ ਹੋਏਗੀ ਪਿੰਡ ਦੀ ਜੀ?
ਇਹ ਕੋਈ ਸੱਠ ਸੱਤਰ ਸੱਠ ਸੱਤਰ ਸਾਡੇ ਪਿੰਡਾਂ ਦੇ ਵਿੱਚ ਇੰਨੇ ਹੀ ਹੈ।
ਠੀਕ ਹੈ। ਇਸ ਵੇਲੇ ਕਿੰਨੇ ਕੁ ਲੋਕ ਪਿੰਡ ਦੇ ਵਿੱਚ ਮੌਜੂਦ ਨੇ?
ਇਸ ਟਾਈਮ ਤਾਂ ਹੋਣਗੇ ਤੀਹ ਪੈਂਤੀ ਹੈ।
ਤੀਹ ਪੈਂਤੀ ਲੋਕ ਨੇ।
ਹੂੰ।
ਕਿਵੇਂ ਦਾ ਮਹਿਸੂਸ ਹੋ ਰਿਹਾ ਕਿ ਹਾਲ ਤੱਕ ਤੁਹਾਨੂੰ ਕੋਈ ਅ, ਪਿੱਛੋਂ ਹੁਕਮ ਨਹੀਂ ਹੋਇਆ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਚੱਲ ਜਾਓ? ਜੇ ਕਿਤੇ ਭੇਜਦੇ ਆ ਤੇ ਕਿਹੜੀ ਜਗ੍ਹਾ ਤੇ ਭੇਜਣਗੇ, ਉਸ ਬਾਰੇ ਕੀ ਕਹੋਗੇ?
ਅਜੇ ਤੱਕ ਕੋਈ ਆਇਆ ਨਹੀਂ, ਜਦੋਂ ਆਏਗਾ ਤਾਂ ਦੇਖਾਂਗੇ। ਅਜੇ ਤੱਕ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕੌਣ ਹੋ, ਕਿੱਥੇ ਰਹਿੰਦੇ ਹੋ।
ਅੱਛਾ, ਇੰਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਤੁਹਾਡੀ ਸੁਧ ਨਹੀਂ ਲਈ ਗਈ ਮਤਲਬ?
ਜੀ ਨਹੀਂ, ਇਹਨੇ ਪੁੱਛਿਆ ਹੀ ਨਹੀਂ ਅਜੇ ਤੱਕ ਕਿਸੇ ਨੇ।
ਤੁਹਾਡੇ ਵੱਲੋਂ ਆਪਣੇ ਤੌਰ ਤੇ ਪਿੰਡ ਦੇ ਵਿੱਚ ਸੇਫਟੀ ਦੇ ਕੀ ਪ੍ਰਬੰਧ ਕੀਤੇ ਗਏ ਨੇ?
ਅਸੀਂ ਕੁਛ ਵੀ ਨਹੀਂ, ਸ- ਬਸ ਆਪਣੇ ਮਕਾਨਾਂ ਵਿੱਚ ਰਹਿੰਦੇ ਆ। ਇਹ ਗ੍ਰਿਫ ਦੇ ਬਣੇ ਪੁਲੀਆਂ, ਇਹ ਰੋਡ ਤੇ ਪੁਲੀਆਂ ਬਣੀਆਂ, ਇਹਦੇ ਅੰਦਰ ਅਸੀਂ ਸਾਫ ਸਫਾਈ ਕੀਤੀ ਹੈ ਤਾਂ ਬਸ ਉਹਦਾ ਜੇ ਆਏਗਾ ਕੋਈ ਫਾਇਦਾ ਤਾਂ ਇਹਦੇ ਅੰਦਰ ਹੋ ਜਾਵਾਂਗੇ ਪੁਲੀ ਦੇ ਥੱਲੇ।
ਇਸ ਵੇਲੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਫਿਰ ਤੁਸੀਂ?
ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਉਹ ਇਹਨਾਂ ਬਾਰਡਰ ਦੇ ਇਲਾਕਿਆਂ ਨੂੰ ਕਮ ਸੇ ਕਮ ਮੋਰਚੇ ਤੇ ਬਣਾ ਕੇ ਦਿਓ। ਸਾਡੇ ਨਾਲ ਜੇ ਐਂਡ ਕੇ ਹਰ ਘਰ ਵਿੱਚ ਮੋਰਚਾ ਹੈ, ਲੇਕਿਨ ਸਾਡੇ ਇੱਥੇ ਕੋਈ ਮੋਰਚਾ ਨਹੀਂ। ਇੱਥੋਂ ਪਿੱਛੇ ਵੀ ਕਿੱਥੇ ਜਾਣਾ? ਪਠਾਨਕੋਟ ਤੱਕ ਤੇ ਫਾਇਰ ਚੱਲ ਰਿਹਾ। ਰਾਤ ਨੂੰ ਡੈਮ ਦੇ ਸਾ- ਰਣਜੀਤ ਸਾਗਰ ਡੈਮ ਕੋਲ ਵੀ ਇੱਕ ਮਜਾਇਲ ਪਈ ਹੈ। ਇੱਥੋਂ- ਉਸ ਤੋਂ ਪਿੱਛੇ ਅੱਗੇ ਸਾਡਾ ਕਿਹੜੀ ਰਿਸ਼ਤੇਦਾਰੀ, ਇੱਥੇ ਜਾਣਾ ਅਸੀਂ?
ਹਾਂਜੀ ਭਾਈ, ਕੀ ਨਾਮ?
ਨਮਸਕਾਰ ਜੀ, ਮੈਂ ਸਰਪੰਚ ਪਿੰਡ ਢੀਂਡਾ ਤੋਂ ਜੀ। ਇਹ ਮੇਰੀ ਪੰਚਾਇਤ ਦਾ ਪਿੰਡ ਹੈ ਜੀ, ਪਿੰਡ ਭਵਾਲਪੁਰ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਤੁਹਾਡਾ ਅਜੀਤ ਚੈਨਲ ਦਾ ਜੀ, ਜਿਹੜੇ ਸਵੇਰੇ ਆ ਕੇ ਸਾਡੀ ਆਵਾਜ਼ ਨੂੰ ਸੁਣਨ ਲਈ ਇੱਥੇ ਆਏ ਨੇ। ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਪਿੰਡ ਦੇ ਲੋਕੀ ਨੇ, ਇਹਨਾਂ ਦੇ ਵਿੱਚ ਕੋਈ ਵੀ ਇੱਕ ਸਰਕਾਰ ਦੇ ਪ੍ਰਤੀ ਬੰਦੇ 'ਚ ਰੋਸ ਹੈਗਾ, ਕਿਉਂਕਿ ਅੱਜ ਤੱਕ ਸਾਨੂੰ ਐਡਮਿਨਿਸਟ੍ਰੇਸ਼ਨ ਨੇ ਕਿਸੇ ਪ- ਪੱਖੋਂ ਵੀ ਸਾਨੂੰ ਪੁੱਛਿਆ ਨਹੀਂ ਗਿਆ। ਦੂਸਰੀ ਗੱਲ ਇਹ ਹੈ ਕਿ ਸਾਡੇ ਲਈ ਜਿੱਦਾਂ ਸਾਡੇ ਸਹਿਯੋਗੀ ਸੋਹਣ ਸਿੰਘ ਜੀ ਨੇ ਕਿਹਾ ਤੁਹਾਨੂੰ ਕਿ ਇੱਥੇ ਛੁਪਣ ਲਈ ਕਿਸੇ ਤਰ੍ਹਾਂ ਦਾ ਕੋਈ ਬੰਕਰ ਨਹੀਂ ਹੈਗਾ ਕੋਈ। ਜਿੱਦਾਂ ਰਾਤ ਇਹਨਾਂ ਨੇ ਪੁਲੀਆਂ ਸਾਫ਼ ਕੀਤੀਆਂ, ਮਾਹੌਲ ਇੰਨਾ ਕੁ ਦਹਿਸ਼ਤ ਦਾ ਸੀ ਕਿ ਲੋਕਾਂ ਨੇ ਰਾਤੋਂ ਰਾਤ ਪੁਲੀਆਂ ਸਾਫ਼ ਕਰਕੇ ਉੱਥੇ ਜਾਣ ਦੇ ਲਈ ਪ੍ਰਬੰਧ ਪੂਰੇ ਕੀਤੇ ਆ। ਬੱਚੇ ਜਿਹੜੇ ਨੇ ਉਹ ਪਿੰਡ ਤੋਂ ਕਾਫੀ ਪਿੱਛੇ ਕਰ ਦਿੱਤੇ ਗਏ ਨੇ ਤੇ ਪਿੰਡ ਦੇ ਚੰਦ ਲੋਕ ਹੀ ਇੱਥੇ ਰਹਿ ਗਏ ਨੇ। ਸਾਨੂੰ ਸਭ ਤੋਂ ਵੱਡਾ ਰੋਸ ਜੀ ਸਰਕਾਰ ਤੇ ਹੀ ਆ, ਜਿਨ੍ਹਾਂ ਹਾਲੇ ਤੱਕ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਪੁੱਛੀ ਗਈ ਸਾਨੂੰ।
ਹੁਣ ਤੱਕ ਤੁਸੀਂ ਤਿੰਨ ਵਾਰ ਸ਼ਿਫਟ ਕਰ ਚੁੱਕੇ ਹੋ, ਪਲਾਨ ਕਰ ਚੁੱਕੇ ਹੋ। ਅਠਾਨਵੇਂ ਜੋ ਕਾਰਗਿਲ ਸੀਗਾ, ਉਸ ਤੋਂ ਬਾਅਦ ਸੰਸਦ ਹਮਲਾ ਸੀਗਾ, ਉਸ ਤੋਂ ਬਾਅਦ ਚ ਸਰਜੀਕਲ ਸਟ੍ਰਾਈਕ ਹੋਈ। ਕਦੇ ਵੀ ਇਵੇਂ ਦਾ ਮਾਹੌਲ ਬਣਦਾ ਤਾਂ ਕਿਤੇ ਨਾ ਕਿਤੇ ਸ਼ਿਵਰ ਬਣਾਇਆ ਜਾਂਦਾ, ਲੋਕਾਂ ਨੂੰ ਉੱਥੇ ਰੱਖਿਆ ਜਾਂਦਾ ਸੀਗਾ ਔਰ ਪ੍ਰਸ਼ਾਸਨ ਜੋ ਆ ਉਹ ਜ਼ਿੰਮੇਵਾਰੀ ਨਾਲ ਲੋਕਾਂ ਨੂੰ ਲੈ ਕੇ ਜਾਂਦਾ ਸੀ ਤੇ ਦੇਖ ਰੇਖ ਕਰਦਾ ਸੀ। ਇਵੇਂ ਦਾ ਇਸ ਵਾਰ ਕੁਝ ਦਿਖਾਈ ਦਿੱਤਾ ਜੀ?
ਨਹੀਂ ਨਹੀਂ, ਹਾਲੇ ਤੱਕ ਤੇ ਜੀ ਕੁਝ ਨਹੀਂ ਹੈਗਾ ਇਦਾਂ ਦਾ ਹਾਲੇ ਤੇ ਸਿਰਫ
ਤੁਸੀਂ ਫਿਰ ਆਪਣੇ ਬੱਚਿਆਂ ਨੂੰ ਕਿਵੇਂ ਕਿਸ ਜਗ੍ਹਾ ਤੇ ਸ਼ਿਫਟ ਕੀਤਾ?
ਸਰ, ਅਸੀਂ ਤੇ ਆਪਣੇ ਬੱਚਿਆਂ ਨੂੰ ਸਾਰਿਆਂ ਨੇ ਕਿਸੇ ਨੇ ਰਿਸ਼ਤੇਦਾਰਾਂ ਦੇ ਘਰ ਹੀ ਪਿੱਛੇ ਸ਼ਿਫਟ ਕੀਤਾ। ਰਿਸ਼ਤੇਦਾਰ ਵੀ ਦੋ ਦਿਨ ਰੱਖਣਗੇ, ਚਾਰ ਦਿਨ ਰੱਖਣਗੇ, ਲਾਸਟ ਫਿਰ ਕੁਛ ਨਾ ਕੁਛ ਕਰਾਂਗੇ ਜੀ।
ਇਹ ਜਿਹੜੇ ਤੁਸੀਂ ਪੁ- ਆਪਣੇ ਪੁਲੀਆਂ ਦੇ ਬੰਕਰ ਬਣਾਏ ਨੇ, ਉਹਦੇ ਬਾਰੇ ਮਤਲਬ ਕਿ ਕਿਹੜੀਆਂ ਪੁਲੀਆਂ ਨੇ, ਕਿੱਦਾਂ ਦਾ ਪ੍ਰਬੰਧ ਕੀਤਾ?
ਇਹ ਸਰ ਬੀਆਰਓ ਦੀਆਂ ਬਰਾਨ ਪਈਆਂ ਪੁਲੀਆਂ ਨੇ। ਇੱਥੇ ਵਾਲੇ ਪੂਰੀ ਤਰ੍ਹਾਂ ਕੰਮ ਵੀ ਕੰਪਲੀਟ ਨਹੀਂ ਹੋਇਆ, ਲੇਕਿਨ ਉਹ ਕਹਿੰਦੇ ਮਰਦਾ ਕੀ ਨਹੀਂ ਕਰਦਾ, ਡਰ ਦੇ ਕਾਰਨ ਅਸੀਂ ਇਹ ਇਹਨੂੰ ਸਫਾਈ ਕੀਤੀ ਹੈ ਵੀ ਚਲੋ ਇੱਥੇ ਰਾਤ ਜੇ ਜਾਨ ਬਚਦੀ ਹੈ ਤੇ ਬਚਾ ਲਈਏ, ਹੋਰ ਕੁਛ ਨਹੀਂ।
ਸੋ ਇਹ ਸਥਿਤੀ ਹੈ ਜੀ ਪਿੰਡ ਭੋਪਾਲਪੁਰ, ਜੋ ਕਿ ਭਾਰਤ ਪਾਕਿਸਤਾਨ ਸਰਹੱਦ ਦੀ ਲਗਭਗ ਜ਼ੀਰੋ ਰੇਖਾ ਤੇ ਕਹਿ ਸਕਦੇ ਹਾਂ, ਕਿਉਂਕਿ ਇੱਥੋਂ ਬਿਲਕੁਲ ਸਾਫ਼ ਬਾਰਡਰ ਜੋ ਹੈ ਸਾਹਮਣੇ ਦਿਖਾਈ ਦੇ ਰਿਹਾ, ਜੋ ਸੀਮਾ ਸੁਰੱਖਿਆ ਬਲ ਦੀਆਂ ਜੋ ਪੋਸਟਾਂ ਨੇ ਸਾਹਮਣੇ ਦਿਖਾਈ ਦੇ ਰਹੀਆਂ ਨੇ। ਉਹ ਦੱਸਦੀ ਕਿ ਇਸ ਦੇ ਨਾਲ ਹੀ ਜੰਮੂ ਕਸ਼ਮੀਰ ਸ਼ੁਰੂ ਹੋ ਜਾਂਦਾ ਔਰ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਇੱਥੇ ਫਾਇਰਿੰਗ ਜੋ ਹੈ ਪਹਿਲਾਂ ਵੀ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਬੀਤੀ ਰਾਤ ਵੀ ਇੱਥੇ ਜੋ ਬਹੁਤ ਵੱਡੇ ਧਮਾਕੇ ਜੋ ਨੇ ਸਵੇਰ ਤੱਕ ਅ, ਸੁਣਾਈ ਦਿੰਦੇ ਰਹੇ ਨੇ ਤੇ ਲੋਕ ਇਸ ਵੇਲੇ ਦਹਿਸ਼ਤ ਦੇ ਮਾਹੌਲ 'ਚ ਨੇ। ਦੱਸਿਆ ਜਾ ਰਿਹਾ ਕਿ ਲੋਕਾਂ ਦੇ ਵੱਲੋਂ ਸਾਹਮਣੇ ਜੋ ਬੀਆਰਓ ਦੀਆਂ ਪੁਲੀਆਂ ਨੇ ਉਸ ਨੂੰ ਅ, ਬੰਕਰ ਦੇ ਰੂਪ ਦੇ ਵਿੱਚ ਆਪਣੀ ਸੇਫਟੀ ਦੇ ਲਈ ਇਹਨਾਂ ਲੋਕਾਂ ਦੇ ਵੱਲੋਂ ਸਾਫ਼ ਕਰਕੇ ਤਿਆਰ ਕਰ ਲਿਆ ਗਿਆ, ਤਾਂ ਕਿ ਕਦੇ ਵੀ ਗੋਲਾਬਾਰੀ ਦੇ ਹਾਲਾਤ ਬਣਦੇ ਨੇ ਤੇ ਇਹ ਆਪਣੇ ਜੋ ਪਰਿਵਾਰ ਨੂੰ ਲੈ ਕੇ ਉਹਨਾਂ ਪੁਲੀਆਂ ਦੇ ਵਿੱਚ ਬੈਠ ਕੇ ਆਪਣੀ ਰਾਤ ਬਿਤਾ ਸਕਦੇ ਨੇ। ਲੇਕਿਨ ਸਵਾਲ ਇਹ ਆਉਂਦਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਨੂੰ ਹਾਲੇ ਤੱਕ ਕਿਵੇਂ ਦੀਆਂ ਸਹੂਲਤਾਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਨਾ ਤਾਂ ਕੋਈ ਸ਼ਿਵਰ ਕੈਂਪ ਲੱਗਿਆ, ਨਾ ਇਹਨਾਂ ਨੂੰ ਪਿੱਛੇ ਹਟਣ ਲਈ ਕਿਹਾ ਗਿਆ। ਇਹਨਾਂ ਲੋਕਾਂ ਵੱਲੋਂ ਆਪਣੇ ਤੌਰ ਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ, ਯਾਨੀ ਕਿ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਨਾ ਕਿਤੇ ਭੇਜ ਕੇ ਜੋ ਸਮਾਂ ਬਤੀਤ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਵਿੱਚ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਦੇ ਜੋ ਪ੍ਰਤੀ ਹੈ ਰੋਸ ਪਾਇਆ ਜਾ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਘੱਟੋ ਘੱਟ ਸੇਫਟੀ ਪ੍ਰੋਵਾਈਡ ਕਰਵਾਈ ਜਾਏ। ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ ਬਮਿਆਲ। ਸੋ ਪਿੰਡ ਭਗਵਾਲ ਦੀ ਗੱਲ ਕਰ ਰਹੇ ਹਾਂ। ਜੇ ਗੱਲ ਕੀਤੀ ਜਾਵੇ ਤਾਂ ਸਾਹਮਣੇ ਤਿੰਨ ਸੌ ਮੀਟਰ ਦੀ ਦੂਰੀ ਤੇ ਭਾਰਤ ਪਾਕਿਸਤਾਨ ਸਰਹੱਦ ਹੈ ਔਰ ਇਹਨਾਂ ਲੋਕਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਆਪਣੇ ਤੌਰ ਤੇ ਇਹਨਾਂ ਦੇ ਵੱਲੋਂ ਬੰਕਰ ਇੱਕ ਆਰਜੀ ਤਿਆਰ ਕੀਤਾ ਗਿਆ। ਸੋ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਇਹ ਬੀ ਆਰ ਓ ਇੱਕ ਸੜਕ ਬਣਾਈ ਗਈ ਸੀ ਜੋ ਕਿ ਬਾਰਡਰ ਰੋਡ ਪੂਰਾ ਜੰਮੂ ਕਸ਼ਮੀਰ ਤੋਂ ਸਿੰਬਲ ਸਕੂਲ ਤੱਕ ਬਣਾਇਆ ਗਿਆ ਸੀ। ਉਸ ਦੇ ਨਜ਼ਦੀਕ ਡਿਪਾਰਟਮੈਂਟ ਵੱਲੋਂ ਇੱਕ ਵੱਡੀਆਂ ਪੁਲੀਆਂ ਪਾਈਆਂ ਗਈਆਂ ਸੀ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਸੇਫਟੀ ਦੇ ਲਈ ਆਪਣਾ ਪ੍ਰਬੰਧ ਜੋ ਹੈ ਕੀਤਾ ਗਿਆ। ਸੋ ਤੁਹਾਡੇ ਨਾਲ ਤਸਵੀਰਾਂ ਸ਼ੇਅਰ ਕਰ ਰਿਹਾ ਕਿ ਦੇਖੋ ਕਿਵੇਂ ਪਿੰਡ ਦੇ ਲੋਕਾਂ ਦੇ ਵੱਲੋਂ ਆਪਣੇ ਤੌਰ ਤੇ ਇਸ ਪੁਲੀ ਨੂੰ ਤਿਆਰ ਕਰਕੇ ਇਸ ਦੇ ਵਿੱਚ ਜੋ ਰਾ ਮਟੀਰੀਅਲ ਹੈ, ਪਰਾਲੀ ਜੋ ਹੈ ਪਾਈ ਗਈ ਹੈ, ਤਾਂ ਕਿ ਜੋ ਹਾਲਾਤ ਖਰਾਬ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੀ ਜੇ ਸ਼ੈਲਿੰਗ ਹੁੰਦੀ ਹੈ ਤਾਂ ਇਸ ਬੰਕਰ ਦੇ ਵਿੱਚ ਉਹ ਆਪਣੇ ਪਰਿਵਾਰਾਂ ਨੂੰ ਸੇਫਟੀ ਦੇ ਨਾਲ ਰਹਿ ਸਕਦੇ ਨੇ। ਪਰ ਇਹਨਾਂ ਦੇ ਵੱਲੋਂ ਇੱਕ ਮਲਾਲ ਹੈ ਕਿ ਜੋ ਸਰਕਾਰਾਂ ਨੇ ਉਹਨਾਂ ਦੇ ਵੱਲੋਂ ਹਾਲੇ ਤੱਕ ਸਰਹੱਦੀ ਪਿੰਡ ਦੇ ਲੋਕਾਂ ਦੇ ਲਈ ਪੱਕੇ ਬੰਕਰ ਕਿਉਂ ਨਹੀਂ ਬਣਾ ਦਿੱਤੇ ਗਏ, ਕਿਉਂਕਿ ਦਿੱਤਾ ਗਿਆ ਤਾਂ ਕਿ ਸਮੇਂ ਸਿਰ ਇਸ ਵਿੱਚ ਛੁਪਿਆ ਜਾ ਸਕੇ ਤੇ ਆਪਣੀ ਜਾਨ ਨੂੰ ਬਚਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ ਬਮਿਆਲ।